ਤਾਈ ਇਹ ਤਾਂ ਸਾਰੀ ਉਹ ਪੱਟਤੀ।
ਆਰੇ ਇਹਦੇ ਨਾਲ ਅਮਰੂਦ ਵੀ ਟੇਢਾ ਹੋ ਗਿਆ ਓਏ।
ਹਵਾ ਤਾਂ ਫੇਰ ਚੱਲਣ ਲੱਗ ਗਈ। ਵੱਖ ਕਰ, ਵੱਖ ਨੂੰ ਕੰਟਰੋਲ ਕਰ, ਅੱਖ ਆਏ ਹਾਏ।
ਦੇਖਿਆ ਫਿਰ ਹੈਗਾ ਉਰੇ ਨਜ਼ਾਰਾ, ਉਰੇ ਪੂਰਾ ਮਜ਼ਾ ਰੋਟੀ ਖਾਣ ਦਾ। ਹੇ ਗਾਇਸ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਹੈ? Welcome back ਆ ਗਾਇਸ ਤੁਹਾਡਾ ਸਾਰਿਆਂ ਦਾ ਵਲੌਗ ਦੇ ਵਿੱਚ। ਤੇ ਗਾਇਸ ਰਾਤ ਦੀ ਲਾਈਟ ਭੱਜੀ ਹੋਈ ਆ ਪੂਰੇ ਇਲਾਕੇ ਦੇ ਵਿੱਚ, ਹਨੇਰੀ ਚੱਲ ਰਹੀ ਸੀ ਤੇ 5:30 ਵਜੇ ਚਲੀ ਗਈ ਸੀ ਤੇ ਇਨਵਰਟਰ ਵੀ ਰਾਤ ਡਾਊਨ ਹੋ ਗਿਆ ਯਾਰ, ਬਹੁਤ ਬੁਰਾ ਹਾਲ ਹੋਇਆ, ਬਾਹਰੇ ਸੁੱਤੇ 3 ਵਜੇ।
ਹਨੇਰੀ ਬਹੁਤ ਸਾਡਾ 3 ਵਜੇ ਹੋਇਆ।
ਤੇ ਬਾਕੀ ਗਾਇਸ ਹੁਣ ਆਪਾਂ ਚੱਲਿਆ ਖੇਤਾਂ ਦੇ ਵਿੱਚ ਤੇ ਬੇਬੇ ਨੇ ਸਵੇਰੇ ਸਵੇਰੇ ਦੱਸਿਆ ਵੀ ਹਨੇਰੀ ਦੇ ਨਾਲ ਉੱਥੇ ਡੇਕ ਗਿਰ ਗਈ, ਟਾਹਣੇ ਗਿਰ ਗਏ।
ਟਾਣੇ ਟੁੱਟ ਗਏ।
ਤੇ ਠੀਕ ਆ, ਬਾਕੀ ਦੇਖਣ ਚੱਲੇ ਆ ਵੀ ਕਿਆ ਗੱਲਬਾਤ ਆ।
ਬਹੁਤ ਤੇਜ਼ ਚੱਲੀ ਹਨੇਰੀ ਤਾਂ
ਹਵਾ ਬਹੁਤ ਜ਼ਿਆਦਾ ਚੱਲੀ ਆ ਰਾਤ ਤੇ ਬਾਕੀ ਆਪਾਂ ਇਹ ਦਿਖਾਇਆ ਤਾਂ ਹੈ ਨਹੀਂ ਤਾਂ ਇੰਨਾ ਜ਼ਿਆਦਾ ਹਵਾ ਚੱਲੀ ਆ ਤੇ ਹਾਂ ਕਲੀਅਰ ਨਹੀਂ ਤੀ ਆਉਣੀ।
ਕਿ ਆਵਾਜ਼ ਹੀ ਨਹੀਂ ਕਲੀਅਰ ਹੋਣੀ ਤੀ, ਜਮਾ ਹੀ ਨਹੀਂ ਆਉਂਦੀ।
ਤੇ ਬਾਕੀ ਹੁਣ ਬੇਬੇ ਨਹੀਂ ਲੱਗੇ ਹੋਏ ਖੇਤਾਂ ਦੇ ਵਿੱਚ ਤੇ ਠੀਕ ਆ, ਜਾ ਕੇ ਤੁਹਾਨੂੰ ਦਿਖਾਉਂਦੇ ਆ। ਅਮਰੂਦ ਦਾ ਵੀ ਟੁੱਟ ਗਿਆ।
ਉਹ ਕਿੱਡਾ ਸੋਹਣਾ ਟੁੱਟ, ਮੈਂ ਕਹਿੰਦਾ ਸਾਰੀ ਪੱਟੇ ਹੋ ਗਈ ਹੈ ਨਾ, ਹਨਾ?
ਇੱਥੇ ਆਪਾਂ ਉੱਦਣ ਤੇ ਫਿਰਦੇ, ਉਹਦੇ ਅਮਰੂਦ ਵਾਲੇ ਵੀ ਗਿਰੇ ਹੋਏ ਆ।
ਅਮਰੂਦ ਵੀ ਗਿਰ ਗਿਆ ਹਨਾ,
ਹਾਂ, ਉਹਦੇ ਬੇਬੇ ਲੱਗੀ ਹੋਈ।
ਸਾਰੀ ਉਹ ਗਿਰ ਗਈ ਹੈ ਤਾਂ।
ਹਾਂ, ਇੱਥੇ ਉੱਦਣ ਵੀਡੀਓ ਬਣਾ ਰਹੇ ਤੇ ਕਿੰਨੀ ਘੈਂਟ ਤੀ ਯਾਰ ਉਰੇ ਸ਼ਾਮ ਆ।
ਉਹ ਬੈਠਾ ਰਹਿੰਦਾ ਤਾਂ ਕਾਲੂ ਨਾ, ਕਾਲੂ ਤਾਂ ਅੱਗੇ ਰਹਿੰਦਾ।
ਹਾਂ, ਕਾਲੂ ਤਾਂ ਅੱਗੇ ਬੈਠਦਾ ਤਾ।
ਕਹੀ ਇਹ ਤਾਂ ਸਾਰੀ ਉਹ ਪੱਟਤੀ।
ਆਰੇ ਇਹਦੇ ਨਾਲ ਅਮਰੂਦ ਵੀ ਟੇਢਾ ਹੋ ਗਿਆ ਓਏ।
ਹਾਂ,
ਹਾਂ, ਕਿੱਥੇ? ਹਾਂ, ਉਹ ਤਾਂ ਦੇਖ ਲਿਆ,
ਤੂੰ ਆਹ ਦੇਖਤਾ ਹੀ ਆ ਬੂਟੇ ਹੀ ਪਾੜਤਾ,
ਜੜ ਤੇ ਹੀ ਪੱਟਤਾ ਸਾਰਾ।
ਜੜ ਤੇ ਉਹ ਪੜਤਾ। ਬਹੁਤ ਤੇਜ਼ ਸੀ ਹਨੇਰੀ ਤਾਈ ਰਾਤ।
ਹਾਂ,
ਕਿਹਦਾ?
ਦੇਖੋ ਜੀਤੂ, ਆ ਦੇ ਮਿੱਟੀ ਕਿੱਥੇ ਉੱਪਰ ਨੂੰ ਠਾਲਤੀ ਮਿੱਟੀ ਦੇਖ ਲਾ, ਆ ਡੋਲ ਤੀ ਦੇ ਲਾ, ਉੱਪਰ ਨੂੰ ਠਾਲਤੀ ਡੋਲ, ਜੜ ਤੀ ਪੱਠ ਹੋ ਗਈ।
ਹਾਂ, ਉਹੀ ਤਾਂ ਗੱਲ ਆ।
ਇਹ ਤਾਂ ਐਨੀ ਨੇਰੀ ਚੱਲੀ ਆ ਇੱਧਰ ਵੀ, ਇਹ ਤਾਂ ਜਮੀ ਵਿੱਚ ਤੀ, ਇਹ ਤਾਂ ਗਿਰਨੀ ਚਾਹੀਦੀ ਨਹੀਂ ਤੀ।
ਬਹੁਤ ਚੱਲੀ ਯਾਰ। ਪਹਿਲੀ ਵਾਰ ਆਪਣੇ ਉਹ
ਇਹ ਤਾਂ ਸਗੋਂ ਸਿੱਧੀ ਦੀ ਐਵੇਂ ਤਾਂ ਵੀ ਟੇਢੀ ਟੁੱਡੀ ਹੋਈ ਹੋਈ ਤੀ, ਸਿੱਧੀ ਖੜੀ ਤੀ ਨਾਲੇ, ਫੇਰ ਵੀ ਹੋ ਗਈ ਹੈ। ਗਿੱਲੀ ਆ ਹਨਾ। ਆ ਭਿੰਡੀਆਂ
ਹਵਾ ਤਾਂ ਫੇਰ ਚੱਲਣ ਲੱਗ ਗਈ।
ਕਰ ਲਾ ਤੂੰ ਖਿੱਚ ਲਾ ਗਿੱਲੀ ਆ, ਕੀੜੀ ਆ। ਤੂੰ ਦੇਖ ਲੈ ਫਿਰ। ਹੈਂ,
2 1 ਗੋ। ਝੂਟਾ ਮਾਰੋ, ਝੂਟਾ ਮਾਰੋ ਸਾਰੇ।
ਸਹੀ ਨਜ਼ਾਰਾ ਆਉਂਦਾ। ਉਹ ਮੈਂ ਵਿੱਚ ਨੂੰ ਦੱਸ ਗਿਆ ਤਾਂ।
ਫਰੀਦ ਵੀ ਪਹੁੰਚ ਗਿਆ, ਬਸ ਇੱਕ ਆਹੀ ਰਹਿ ਗਿਆ ਹੁਣ।
ਇਹ ਪਹੁੰਚ ਜਾਣਾ ਆਪਣੇ ਘਰੇ।
ਕਿੰਨੀ ਘੰਟ ਸ਼ਾਮ ਆਤੀ ਉਰੇ? ਹਾਂ ਜੀਤੂ, ਹੈਨਾ ਨਜ਼ਾਰੇ ਤੇ ਦੇਖ ਲਾ, ਦਰਖਤ ਗਿਰ ਗਿਆ, ਸਾਰੀ ਨਜ਼ਾਰੇ ਖਤਮ ਹੋ ਗਏ।
ਐਡਾ ਬੜਾ ਦਰਖਤ ਦਾ
ਚਲੋ ਉੱਥੇ ਹੈਗਾ ਇੱਕ ਨਿੰਮ ਦਾ।
ਇੱਕ ਆਹ ਲੱਗੀ ਹੋਈ ਆ ਇਹ ਤਾਂ।
ਕਿੱਥੇ
ਹੋ ਫਿਰ ਪ੍ਰੀਤ ਅੱਜ ਕਾਫੀ ਦੇਰ ਦੇ ਬਾਅਦ ਆਇਆ ਬਲੌਗ ਦੇ ਵਿੱਚ।
ਹਨਾ? ਮੈਂ ਵੀ ਕਹਿੰਦਾ ਮੈਂ ਘਰ ਕਿੰਨੀ ਦੇਰ ਬਾਅਦ।
ਹਾਂ, ਜਿੱਦਾਂ ਉੱਥੇ ਨਾਨਕਿਆਂ ਗਿਆ ਹੋਇਆ ਤਾਂ ਜਿੱਦਾਂ ਆਇਆ ਹੀ ਨਹੀਂ ਵਿੱਚ।
ਮਨ ਕਰਦਾ ਸਿਰੇ ਪਰ ਚੜ
ਬੇਬੇ ਬਸ ਲਾਸਟ ਟਾਣਾ ਬੇਬੇ ਵੱਢ ਰਹੀ ਆ, ਬਾਕੀ ਬਾਈ ਮੈਂ ਹੀ ਵੱਢੇ ਕਿਤੇ ਸਾਰੇ ਜਾਣੇ ਸੋਚਣ ਵੀ ਮੈਂ ਨਹੀਂ ਵੱਢੇ ਹੈਗੇ। ਹੈਂ ਜੀਤੂ,
ਆ ਫਿਰ ਹਟਾਉਂਗਾ ਕੌਣ?
ਤਾਂ ਜੀਤੂ ਨੇ ਬਲੌਗ ਨਹੀਂ ਬਣਾਇਆ ਹੈਗਾ, ਮੈਂ ਹੀ ਮਨਾ ਕਰਤਾ ਤੁਹਾਨੂੰ। ਹੁਣ ਆ ਪੱਟਣੀ ਆਪਾਂ ਨੇ ਜੀਤੂ ਇਹਦੇ ਵਿੱਚ ਤੇ ਜੜ ਵਿੱਚ ਤੇ ਸਾਰੀ।
ਉਹ ਤਾਂ ਪੱਟਣੀ ਪੈਣੀ ਓ ਆ। ਬਹੁਤ ਟਾਣਾ ਵੱਢ ਹੋ ਜੂਗਾ।
ਇੱਕ ਨੂੰ ਟੁੱਟੀ ਤੂਰ ਆਈ, ਮੈਂ ਕਹਿੰਦਾ ਕਿ ਜੱਦੀ ਆ ਜਾਂਦਾ
ਸ਼ੋਲੀ ਕਰਤਾ ਉਹ ਖੜਾ ਕਰਤਾ ਕਰਤਾ
ਕਰਦੇ ਵੀਰੇ, ਲਾ ਦੇ ਜਾਨ, ਸਾਰੇ ਜਣੇ ਲਾਉਂਗੇ ਆਪਾਂ।
ਹੈ।
ਹੈ। ਹਾਂ,
ਰਹਿਣ ਦੇ
ਖੜਾ ਵਾਪਸ
ਲੱਗੇ ਕੋਈ ਚੀਜ਼ ਫੜ ਗਿਆ।
ਹੈ,
ਕਰਦਾ, ਖੜਾ ਵਾਪਸ।
ਕਿਆ ਦਾ ਦੱਸਦਾ
ਮਾਰ ਦੇ।
ਕੁਝ ਨਹੀਂ, ਮੈਂ ਕਿਹਾ ਚਲੇ ਕੀੜਾ ਵੀ
ਉਹ ਰਹਿਣ ਦੇ। ਇੱਕ ਵਾਰ ਜ਼ੋਰ ਲਾਉਣ ਦੀ ਜ਼ਰੂਰਤ ਹੈ ਜਦੋਂ ਜਦੋਂ ਪੱਟ
ਮੈਂ ਦੇਖਦਾ ਤਾਂ ਮੈਂ ਕਿਆ ਤੀ ਮੱਕੜੀ ਜੀ।
ਮੈਂ ਹਿਲਾਤਾ ਦੇਖ ਲੈ, ਖੜਾ ਹੋ ਗਿਆ ਉਹ।
ਹੈ।
ਵਿੱਚ ਲੜਦੇ
ਮੈਂ ਹਿਲਾਤਾ, ਖੜਾ ਹੋ ਗਿਆ।
ਹਾਂ।
ਆਇਆ ਇੱਕ ਝੂਟਾ ਲੈਣੇ,
ਉਹ ਜੜ ਬੱਟਣੀ ਵਾਲਾ ਕੁਆੜੀ ਕੇ ਖੜ ਜਾ।
ਬੈਠ
ਪ੍ਰੀਤ, ਓ ਪ੍ਰੀਤ, ਕੀ ਕਰਦਾ?
ਜੀਤੂ, ਇੱਧਰ ਬਣਾ ਬਲੌਗ।
ਹਾਂ,
ਬੈਠ ਗਿਆ,
ਕਿਆ ਵੇਖ ਲੈ
ਮੈਂ ਵੀ ਲੈਣੇ ਝੂਟੇ।
ਆਇਆ ਤੈਨੂੰ ਵੀ ਦਵਾਵਾਂ, ਆਇਆ ਉਰੀ ਨੂੰ।
ਆ
ਤੇ ਗਾਇਸ ਬੇਕੁ ਲੈ ਏਕਮ ਲੈ ਰਿਹਾ ਝੂਟੇ। ਵੱਖ ਤਾਰ ਵੱਖ ਨੂੰ ਕੰਟਰੋਲ ਕਰ ਅੱਖ।
ਕਿੱਦਾਂ ਟਾਹਣਾ ਟੁੱਟ ਗਿਆ।
ਆਏ ਹਾਏ,
ਅੱਗੇ ਲਾ ਮਾਰਦਾ।
ਓ ਪਿੱਛੇ ਨੂੰ ਨਾ ਮੈਂ ਮਰ ਜਾ। ਅੱਗੇ ਆ ਜਾ,
ਹੜਦੇ ਹੜਦੇ, ਰੋਕੋ ਰੋਕੋ।
ਅੱਗੇ ਨੂੰ ਹੋ, ਅੱਗੇ ਨੂੰ ਹੋ।
ਇਹਨੂੰ ਅੱਗੇ ਨੂੰ ਹੋਣ ਤਾਂ ਮੈਂ ਮਰ ਜਾਣਾ ਪਿੱਛੇ। ਚੱਲ ਤੂੰ ਪਿੱਛੇ ਆ ਓਏ ਨਿਆਣਾ।
ਹਾਂ,
ਹਾਂ, ਤੂੰ ਪਿੱਛੇ ਹੋ, ਚੱਲ ਏਕਮ
ਨਹੀਂ, ਮੈਂ ਫੜ ਲਿਆ ਨੂੰ।
ਚੱਲ, ਹੁਣ ਪਿੱਛੇ ਨੂੰ ਨਾ ਹੋ ਜੀ।
ਓ
ਉਹ ਬਹੁਤ ਵਧੀਆ ਨਜ਼ਾਰੇ ਆ ਰਹੇ।
ਓ
ਆਏ ਹਾਏ,
ਹਾਏ
ਬਸ ਥੱਕ ਗਿਆ ਮੈਂ, ਜ਼ੋਰ ਵੱਜਦਾ।
ਇਹ ਮਿੰਟ, ਰੁਕਿਓ ਰੁਕਿਓ ਰੁਕਿਓ।
ਮੇਰੀ ਦੀ
ਇਹਦਾ ਪੂਰਾ ਝੂਟੇ ਵਾਲੀ ਬਣ ਗਿਆ ਹੈ।
ਆਪਣੇ ਸਿਰ ਬੈਲਟ ਲਾ।
ਲੈ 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 ਜੀਤੂ।
ਉਹ ਮੈਨੂੰ ਵੀ ਯਾਦ ਆ ਝੂਟਾ।
ਉਹ ਮੱਕੀ ਨਾ ਤਾਂ ਕਰਤਾ ਕੰਮ। ਹਟ ਜਾ ਉੱਥੇ ਦੁਬਾਰਾ ਵੀ
ਏਕਮ ਹੁਣ ਤੂੰ ਵੀ ਦੇ ਉਹਨੂੰ ਝੂਟੇ, ਏਕਮ ਉਹਨੂੰ ਵੀ ਦੇ ਹੁਣ
ਉਹ ਨਹੀਂ ਦੀ ਮੱਕੀ।
ਦੇਖ ਕੇ ਪੈਰ ਧਰੋ।
ਇਹਨੇ ਤਾਂ ਆਉਣ ਨਹੀਂ ਤੇਰੀ ਮੱਕੀ।
ਜ਼ੋਰ ਲਾ ਕੇ।
ਉਹ ਤਾਂ ਹਰੇ ਹੁਣ ਬੀਜੇ ਤੇ ਬੀਜ ਵੀ ਦਿੱਤੀ ਨਾਲ,
ਇੱਕ ਮੈਂ ਥੱਲੇ ਵੀ ਦੇਖ ਲੈ ਕਿਆ
ਬੀਜ ਵੀ ਦਿੱਤੀ ਇੱਥੇ ਮੱਕੀ ਦੇ।
ਉਹ ਮੱਕੀ ਦੂਈ ਆ ਅਚਾਰਾਂ ਵਾਲੀ।
ਆ ਕੁੱਕੜੀ ਵਾਲੀ ਵੀ ਹੈਗੀ
ਢੋਲ ਵੱਜ ਰਿਹਾ।
ਹੈ ਗਿਆ ਯਾਰ।
ਤੇ ਬਸ ਬਹਿ ਜਾਓ ਇੱਥੇ, ਬਹਿ ਜਾਓ ਚੁੱਪਚਾਪ ਆਪਣਾ ਛਾਵਾਂ ਵਿੱਚ।
ਆ ਤਾਂ ਸਮਾਂ ਜਾ
ਪੂਰੇ ਕੁਛ ਹੈਗਾ।
ਜਾਂ ਕਰ ਘਰ ਤੇ ਪਾਣੀ ਦੀ ਬੋਤਲ ਲੈ ਆਓ, ਜਾਓ ਡੋਲੂ 'ਚ ਪਾਣੀ ਪਵਾ ਲਿਆ, ਬਰਫ਼ ਪਵਾ ਲਿਆਈ।
ਹਾਂ ਤਾਂ ਪਿਆ।
ਬਰਫ ਗਲਾਸ
ਹਾਂ ਗਲਾਸ 3 ਗਲਾਸ ਲਿਆਈ।
ਕਬੀਰ ਬਣਾ ਕੇ ਲੈ ਕੇ ਆਉਂਦਾ।
ਐਂ ਕਰੀ ਮੇਰੀ ਗੱਲ ਸੁਣ, ਮਾਤਾ ਨੂੰ ਕਹਿ ਦੀ ਜਿਹੜਾ ਨਿੰਬੂ ਵਾਲਾ ਨਾ ਡੋਲੂ 'ਚ ਬਣਾ ਕੇ ਭੇਜ ਦੇਵੇ। ਹਾਂ ਜਾਓ, 2-3 ਗਲਾਸ ਲਿਆਈ, 3 ਗਲਾਸ।
ਕਿੰਨੇ ਗਲਾਸ?
ਪ੍ਰੀਤ ਨੇ ਨੀ ਪੀਣਾ।
ਪ੍ਰੀਤ ਵੀ ਪੀ ਲੂੰਗਾ, ਠੰਡਾ ਜਿਹਾ ਬਣਾ ਕੇ ਲਿਆਇਓ ਐਨ।
ਕਿੰਨੇ ਗਲਾਸ ਬਸ
ਉਹ ਡੋਲੂ 'ਚ ਬਣਵਾ ਲਿਆਇਓ ਅਲੱਗ ਤੇ। 3 ਗਲਾਸ ਨਾਲ ਲਿਆਉਣ ਨੂੰ ਕਿਹਾ ਏ। ਮਿੱਟੀ ਸਾਰੀ ਪਰਾਂ ਕਰ ਦੇ, ਪੱਟ ਦੇ ਜਿੰਨੀ ਮਿੱਟੀ ਆ ਤਾਂ ਹੀ ਨਿਕਲਣੀ ਆ ਜੜ।
ਹੋ ਜਾਣਾ। ਲਾਈਟ ਪਹਿਲੀ ਨਹੀਂ ਸੀ, ਮੈਂ ਕੋਸਾ ਕੋਸਾ ਪਾਣੀ ਹੋਰ ਪੀ ਲਓ ਬਈ, ਠੰਡਾ ਹੋ ਜਾਣਾ।
ਪੀ ਲਈਏ ਪਹਿਲਾਂ
ਆਏ ਹੈ
ਨਾ, ਗਰਮ ਹੋ ਜਾਣਾ ਕਿ।
ਜੜ
ਗਰਮ
ਆਦੇ ਜੜ ਇੱਥੇ ਤੱਕ ਆ ਸਾਰੀ, ਆਹ ਸਾਰੀ ਪੱਟਣੀ ਪੈਣੀ, ਆਪਣੇ ਆਪ ਨਿਕਲ ਆਉਣੀ ਇਹ।
ਬਾਬਾ ਤਾਂ ਹੀ ਵੜ ਦੇਣੀ ਇੱਧਰ ਤੇ
ਉੱਥੇ ਚਲੋ ਤੁਸੀਂ ਬਹਿ ਜਾਓ ਫਿਰ,
ਜਦ ਨਿਕਲ ਆਉਣਾ ਇਹਨੇ।
ਪੀ ਲਓ ਹੁਣ।
ਉਧਰ ਨੂੰ ਚਲੋ, ਸਾਮਾਨ ਚਲੋ।
ਪੀਂਦੇ ਆ ਤੁਸੀਂ, ਰੱਖੋ ਮਾੜਾ ਜਿਹਾ।
ਧੁੱਪ।
ਪ੍ਰੀਤ ਹਾਲਾਤ ਆ,
ਉਹ ਤਾਂ ਬੈਠ ਹੋ ਗਿਆ।
ਅਸੀਂ ਜਾਈਏ ਪ੍ਰੀਤ ਕੋਲ ਨੂੰ।
ਆ ਦੇ ਨਿਕਲਿਆ ਹੀ ਸਾਰੀ ਜੜ।
ਆ ਦੇਖ ਆ ਨਿਕਲੀ। ਮੈਂ ਜਾਵਾਂ ਪ੍ਰੀਤ ਕੋਲ ਨੂੰ, ਝੂਟੇ ਮਰਵਾਵਾਂ ਉਹਦੇ ਨਾਲ।
ਪ੍ਰੀਤ ਨਾਲ ਦੇਖ ਲੈ,
ਹਾਂ ਮੈਂ ਜਾਂਦਾ ਗਈ।
ਦੇਖ ਲੈ।
ਇੱਕ ਹੋਰ ਆ ਜੜ, ਇੱਕ ਥੱਲੇ ਆ, ਥੱਲੇ ਆ।
ਫੜਾ ਫੜਾ
ਮੜ ਜਾ ਕੇ ਮੈਨੂੰ ਮਿੱਟੀ ਪੱਟਣ ਦੇ।
ਫੜਾ ਫੜਾ ਹਾਂ
ਆ ਨਹੀਂ ਕਹਿੰਦਾ ਮੈਂ।
ਮੇਰੇ ਛੱਡ ਤਾਂ ਮੁੱਕ ਜਾਣਾ ਹਨਾ ਹਨਾ।
ਆ ਵੀ ਆ।
ਹਾਂ
ਫੜਾ ਮੈਨੂੰ ਫੋਨ ਨੂੰ।
ਹਾਂ ਰੁਕ ਜਾ, ਉਹ ਦੇ ਇਹਦੇ ਥੱਲੇ ਆ, ਉਹ ਦੇ ਇਹਦੇ ਥੱਲੇ ਵਾਲੀ ਜਿਹੜੀ
ਯਾਰ ਖਤਮ ਹੋ ਗਈ ਇਹਦੀ, ਆਦੇ ਤਾਂ ਹੀ ਨਹੀਂ ਉੱਪਰ ਜਾਂਦਾ।
ਇਧਰ ਨੂੰ ਘੁਮਾ ਕੇ ਦੱਬੀਏ, ਘੁਮਾ ਕੇ ਇੱਧਰ।
ਹਾਂ, ਘੁਮਾ ਕੇ ਦੱਬ ਲਓ।
ਕਮਾ ਕੇ ਦੇਖਦਾ ਮੈਂ।
ਹਾਂ, ਇੱਕ ਹੋਰ ਆ ਜਿਹੜਾ ਉਹਦੀ।
ਆ ਗਿਆ ਸਵਾਦ ਫਿਰ।
ਪੂਰਾ।
ਉਹ ਐਂ ਕਹਿੰਦਾ ਜੋਤ ਆਉਣ ਨੂੰ, ਕਹਿੰਦਾ ਸ਼ਨੀ ਤੇ ਫੋਨ ਕਰਾ ਦੀ, ਕਹਿੰਦਾ ਆਣਾ ਮੈਂ ਉੱਥੇ।
ਕਾਹਦੇ ਵਾਸਤੇ? ਮੋਟਰ ਤਾਂ ਚੱਲਦੀ ਨਹੀਂ ਕਿ ਆ ਜਾਵੇ ਜੇ ਆਣਾ ਮਰਜ਼ੀ ਆ।
ਹੁਣ ਕਹਿੰਦਾ ਨਾ, ਕਹਿੰਦਾ ਫੋਨ ਕਰ।
ਚੀਨੀ ਦਾ ਵਿੱਚ ਚੰਗੀ ਤਰ੍ਹਾਂ ਘੋਲੀ ਨਹੀਂ ਮਾਤਾ ਨਾ ਨੇ।
ਜਾ ਤੇਰੇ ਤਾਏ ਤੇ ਖੁਰਪਾ ਲੈ ਕੇ ਆ।
ਜਾਂ ਖੁਰਪਾ ਲੈ ਕੇ ਆ ਜਾ,
ਜਾ ਜੇ ਡਰਨ ਕੀ ਕਰੀਏ, ਕਤਾਏ ਖੁਰਪਾ ਦੇ
ਆਇਆ ਕੰਮ ਚੱਲੀਏ ਯਾਰ।
ਜਾਂ ਦੋਨੇ ਜਾਇਆ ਉਹ
ਆ।
ਮੈਂ ਤਾਂ ਹਲੇ ਆ ਪੀਂਦਾ।
ਪੀ ਕੇ ਜਾਇਆ ਫਿਰ। ਜੜੇ ਬਹੁਤ ਘੁੰਮੀ ਹੋਈ ਆ।
ਨਹੀਂ ਆਖਣਾ ਹੁੰਦੀ ਆ। ਇੱਧਰ ਮੰਜੀ ਦੇ ਖੇਤ ਆਈ ਹੋਈ ਆ ਉਹਦੀ। ਇੱਥੇ
ਰੁਕ ਜਾ ਰੁਕ ਜਾ, ਜੜ ਆ। ਵੱਢ ਲਾ ਬਸ ਇਹਨੂੰ ਹੁਣ। ਮੈਂ ਮੇਨਲੀ ਤਾਂ ਤੁਹਾਨੂੰ ਆਹ ਵਾਲੀ ਜੜ ਕਿਹਾ ਤਾ ਜਿਹੜੀ ਬੜੀ ਸਾਰੀ ਆ।
ਆ ਢੋਲਿਆ ਪੜ ਦੂੰ ਕਰ ਲੈ ਕਦਾਂ ਮੈਂ ਹਟ ਇੱਧਰ ਹੋ ਪ੍ਰੀਤ, ਪਰੇ ਹੋ, ਪਰੇ ਲੈ ਜਾ, ਪਰਾਂ ਪਰਾਂ ਕਰ ਪਾਈ ਕਹੀਂ।
ਇਹ ਤੰਗੇ ਬੋਕਰਿਆ ਆ।
ਆ ਤਾਂ ਵੱਡੀ ਹੋਈ ਆ, ਦੇਖ।
ਹਿੱਲਦੀ ਆ ਇਹ, ਹੈ ਤਾਂ ਇਹਦੀ ਆ ਬੇਬੇ
ਲੱਗੀ ਹੋਈ ਆ ਇਹ।
ਲੱਗਦਾ।
ਲੈ।
ਵੱਢ ਦੇ ਉੱਪਰ ਤੇ ਵੱਢ ਤੇ।
ਜਿੱਥੇ ਤੱਕ ਮੈਨੂੰ ਲੱਗ, ਇਹ ਤਾਂ ਸਫੈਦੇ ਦੀ ਓ ਆ ਪੁਰਾਣੀ ਹੈ ਨਾ।
ਆਹ ਤਾਂ ਇਹਦੇ ਨਾਲ ਦੀ ਆ,
ਇਹਦੇ ਥੱਲੇ ਹੀ ਨਾ ਜੜ, ਇਹਦੇ ਥੱਲੇ ਆ, ਇਹਦੇ ਨਾਲ ਅਟੈਚ ਆ।
ਇੱਥੇ
ਅਮਰੂਦ ਖਾਣਾ?
ਹਾਂ, ਇਹਦੇ ਨਾਲ ਹੀ ਅਟੈਚ ਆ ਜੜ।
ਆ ਗਿਆ।
ਅਮਰੂਦ ਖਾਣਾ?
ਨਹੀਂ
ਅਮਰੂਦ ਇਹ।
ਇੰਨੇ ਇੰਨੇ ਕੁ ਲੱਗੇ ਹੋਏ ਆ।
ਹੁਣ ਇੱਕ ਤਾਂ ਇਹ ਉਲਟਦੀ ਨਹੀਂ ਹੈਗੀ, ਮੈਂ ਵੱਢ ਦਵਾਂ ਇਹਨੂੰ।
ਉਲਟ ਤਾਂ ਰਹੀ ਨਹੀਂ, ਉਹੀ ਤਾਂ ਗੱਲ ਆ, ਸਿੱਧੀ ਹੁੰਦੀ ਆ ਬਸ, ਉਲਟਦੀ ਨਹੀਂ ਹੈ। ਉਲਟਣੀ ਚਾਹੀਦੀ ਆ, ਉਲਟਦੀ ਹੈ ਨਹੀਂ।
ਆ ਵੀ ਤਾਂ ਲੱਗੇ ਹੋਏ ਆ।
ਰਹਿਣ ਦੇ ਤੋੜਨਾ, ਪੱਕ ਲੈਣ ਦੇ ਇਹਨੂੰ। ਰਹਿਣ ਦੇ ਤੋੜਨਾ। ਜੇ ਪੱਕੂਗੇ ਜਾਂ ਖਾਣ ਜੋਗੇ ਹੋਣ।
ਇੱਧਰ ਤੇ ਕਰ, ਇੱਥੇ ਤੇ ਦੇਖ ਵੀ ਸਾਫ਼ ਹੈ। ਇਹਦੇ ਥੱਲੇ ਜੜ
ਹੈਗੀ ਆ। ਆ ਆ ਹੈ, ਆ ਦੇ।
ਹੈਗੀ ਹੈ ਨਾ,
ਫੇਰ ਕੀੜਾ ਉਹ।
ਤਾਂ ਨਹੀਂ ਤਾਂ ਪੱਟ ਹੋ ਰਹੀ, ਕਿਉਂਕਿ ਇੱਧਰ ਨੂੰ ਘੁੰਮ ਰਹੀ ਆ ਪਰ ਸਿੱਧੀ ਨਹੀਂ ਖੜੀ ਹੋ ਪਾ ਰਹੀ।
ਗਿਰਦੀ ਨਹੀਂ ਨਾ।
ਮੈਂ ਨਹੀਂ ਖਾਣਾ।
ਮੈਂ ਕੱਢਾਂ ਹੁਣ ਪੈ ਲਿਖਿਆ
ਆਹ ਇਹਨੂੰ ਵੱਢਾਂ ਕਿੱਧਰ ਨੂੰ?
ਆਜੇ ਇੱਥੇ ਲਿਖਿਆ ਕਿਤੇ ਤੈਂ ਲਿਖਿਆ ਹੈ।
ਮਸੀਆਂ ਪੱਟ ਹੋਈ ਆ ਹਨਾ।
ਹੋਰ
ਕਿੱਡੀ ਬੜੀ ਜੜ ਤੀ ਫਿਰ ਵੀ, ਛੋਟੀ ਮੋਟੀ ਦੀ ਪੱਟ ਤੀ।
ਪੱਟ ਤੀ। ਫਿਰ ਵੀ ਪੱਟ ਤੀ।
ਹਾਂ, ਤੂੰ ਇਲਤਾ ਕਰੀ ਗਿਆ, ਤੇਰੇ ਕੋਲ ਹੋਰ ਕੀ ਕੰਮੇ ਨਹੀਂ ਹੈ।
ਇਹ ਕੀੜਾ ਕੱਢਾ ਹਰੇ, ਆ ਜਾ।
ਆ ਬਾਰ ਬਾਰ ਕੀੜਾ ਕੀੜਾ ਕਹੀ ਜਾਂਦੇ ਆ।
ਜੀ ਜੜਾਂ ਜਿਹੀਆਂ ਕੱਢ ਲਈ, ਬਾਅਦ ਚੋਂ ਸ਼ਾਮ ਨੂੰ ਕੱਢ ਲਈ, ਹੁਣ ਕਿਤੇ ਨਹੀਂ, ਹੁਣ ਸਾਰਾ ਕੰਮ ਖਤਮ ਤਾਂ ਹੋ ਗਿਆ।
ਆ ਜਾ। ਆ ਜਾ, ਕੱਢਾ ਕੀੜਾ।
ਮੈਂ ਨਹੀਂ ਕਹਿਣਾ।
ਆ ਜਾ, ਆ ਜਾ।
ਸ਼ਾਮ ਨੂੰ ਵੱਢ ਲਈ ਆਪਣਾ ਜਿੰਨਾ ਵੀ ਜੜਾਂ ਜੁੜਾਂ ਜੀ ਕੱਢਣੀਆਂ।
ਇਹ ਕੀੜਾ ਕੱਢਾ ਦਾ।
ਹਾਂ, ਘਰਾਂ ਨਹੀਂ, ਉੱਥੇ ਮੋਟਰ ਪਰ ਰੱਖ ਕੇ ਆਉਣੇ ਆ ਡੱਕੇ ਨਾਲ।
ਕਿਹਣੇ ਆ?
ਸਾਰੇ ਚੱਕਣੇ ਆ।
ਬੇਬੇ ਨਾਲ ਜਾਣਾ ਹੁਣ, ਕੰਮ ਕਰਨਾ ਜਿੱਦਾਂ ਇਲਤ ਲੱਗਿਆ ਹੋਇਆ ਕਰਨਾ, ਹੁਣ ਤੇਰੇ ਮਤਲਬ ਦਾ ਕੰਮ ਆ ਹੁਣ,
ਸਾਰੇ ਤਾਂ ਹੀ ਚੱਕਣੇ ਆ। ਆ ਬੜੀ
ਤੂੰ ਵੀ ਨਾਲੇ ਜਾਈਂ।
ਬੜੀ ਜੀ ਵੀ ਇਹਦੇ ਮੋਢਿਆਂ 'ਤੇ ਰੱਖ।
ਮੈਂ ਕਿਹਾ ਆਪਣਾ ਮੋਢਾ ਕਰਵਾਉਣਾ ਹੈ।
ਆਹ ਫਿਰ ਵੀ ਕਾਫੀ ਲੰਬੀ ਦੀ ਟਾਈਮ ਤਾਂ ਕਾਫੀ ਲੱਗ ਗਿਆ ਆਪਾਂ ਨੂੰ।
ਟੁੱਟ ਜੇ ਫਿਰ।
Later.
ਮੰਜਾ ਡਾਇਆ ਹੈ ਉੱਥੇ ਖੇਤਾਂ ਵਿੱਚ। ਚੱਲ ਲਿਆਂਦਾ ਨੂਰ ਨੂੰ, ਤੇਰੀ ਚੀਜੀ ਵੀ ਲਿਆਈ ਨੂਰ। ਇੱਥੇ ਨੂੰ ਚੜ ਜਾ,
ਇਹ ਭਾਈ, ਇਹ ਭਾਈ, ਇਹ ਚੱਕ ਪੈਰ।
ਚੜ ਜਾ ਆਪਾਂ ਨੂੰ। ਤੇਰੀ ਸਹੇਲੀ ਉਹ ਦੇਖੋ ਬੈਠੀ ਆ ਮੰਜੇ 'ਤੇ ਪਈ ਆ। ਚੜ ਜਾ ਇੱਥੇ ਨੂੰ, ਆ ਦੇ ਆ ਪੱਥਰ ਦਿਖਦਾ ਇਹਦੇ ਪਰ ਐਂ ਰੱਖ ਕੇ ਐਂ ਆ ਕੇ ਐਂ ਆ ਜਾ ਏਦਾਂ ਇੱਧਰ ਨੂੰ। ਦੇਖਿਆ ਮੰਜਾ ਡਾਇਆ ਹੈ ਨਾ,
ਆ ਮੈਂ ਦੱਸਦੀ ਜਰੀ ਅੰਬ ਦਾ ਬੂਟਾ ਏ।
ਅੰਬ ਨਾ ਮੇਰਾ ਤੋੜ ਦਿਓ।
ਨਹੀਂ ਤੋੜਦੇ।
ਅੱਛਾ ਬਹਿ ਜਾਓ, ਆ ਜਾਓ। ਅੱਧੇ ਕਿੰਨੀ ਹਵਾ ਲੱਗਦੀ ਨਾਲ।
ਕਿੰਨਾ ਕੁ ਅੰਬ ਦਾ ਬੂਟਾ ਹਲੇ ਛੋਟਾ ਜਿਹਾ ਏ।
ਤੋੜਤਾ ਕਿਸੇ ਨੇ, ਵੱਡਾ ਤਾਂ ਕਾਫੀ ਵੱਡਾ ਤਾਂ।
ਚੱਲ ਆ ਜਾ,
ਬਹਿ ਜਾ ਨੂਰ, ਆ ਗਈ ਭਾਈ।
ਦੇਖੀ ਅੰਬ ਦਾ ਬੂਟਾ ਬੇਬੇ ਯਾਦ ਹੈ ਉਹੀ ਮੰਜਾ ਨਾ ਜਿਹੜਾ ਟੁੱਟ ਗਿਆ ਤਾਂ,
ਹੈਲੋ। ਹਾਂ,
ਤੇਰਾ ਮਾਮਾ ਆਇਆ ਤਾਂ ਤਲਾਣੀ ਵਾਲਾ।
ਉਹੀ ਆ ਬਾਈ ਪਵਾਈ ਤੇ ਨੀ।
ਫਿਰ ਇਹ ਦੁਬਾਰਾ ਬੁਣਿਆ ਤੇ ਬੁਣੇ ਇਹ ਵਿੱਚ ਬਾਹੀ ਪਾਈ ਗਈ ਤੀ, ਇਹ ਕਿਤੇ ਪਾਈ ਤੀ?
ਇੱਕ ਨੇ ਬਾਈ ਪਵਾ ਲਈ ਤੀ ਤੇ ਪਾਪੇ ਨੇ।
ਅੱਛਾ, ਬਹੁਤ ਔਖੀ ਪਈ ਹੋਣੀ ਹੈ ਨਾ।
ਨਾ ਨਾ, ਇਹ ਦੌਣ ਕੱਢ ਕੇ ਸਾਰੀ ਦੌਣ ਕੱਢਣੀ ਪੈਂਦੀ ਹੈ। ਸਾਨੀ ਤੇ ਛਾਲ ਮਾਰ ਕੇ ਪਰ
ਮੈਂ ਛਾਲ ਮਾਰੀ ਤੀ
ਕਿਹਦੇ ਪੁੱਤੇ?
ਪੇਟੀ ਪਰ।
ਇਹਦੇ ਪਰ, ਪੇਟੀ ਪਰ ਤੇ। ਆਹ ਮੰਜਾ ਟੁੱਟ ਗਿਆ ਇਹਦਾ, ਬਹੁਤ ਪੁਰਾਣਾ ਮੰਜਾ ਇਹ।
ਤੁਸੀਂ ਛਾਲ ਮਾਰੀ ਤੀ ਉਹ ਪੇਟੀ ਨੂੰ।
ਜਦ ਮੈਂ ਖੁਦ ਪਤਾ ਨਹੀਂ ਸੱਤਵੀਂ ਅੱਠਵੀਂ ਵਿੱਚ ਦਾ ਨਾ ਮੈਂ,
ਚੱਲ ਮੈਂ ਬਾਈ ਟੁੱਟੀ ਨੀ।
ਜਦ ਮੈਂ ਖੁਦ ਸੱਤਵੀਂ ਅੱਠਵੀਂ ਵਿੱਚ ਦਾ ਜਦ।
ਸੱਤਵੀਂ ਚ ਬਾਦੀ ਮੈਂ ਅੱਠਵੀਂ ਚ ਤਾਂ। ਉਹ ਬਹਿ ਜਾਓ ਤੁਸੀਂ।
ਜਦ ਆ ਜਾ ਇੱਥੇ ਨੂੰ ਆ ਜਾਓ,
ਹੋਰ ਨਾ ਇੱਥੇ ਪਿੰਡਾ ਪੁੰਡਾ ਲੜਾ ਲਿਓ।
ਨੂੰ ਦਾ ਚੱਲੀ ਆ।
ਆ ਮੇਰੇ ਉੱਥੇ ਛੱਡਾਂਗੇ ਬਾਈ, ਉੜਦੀਆਂ ਉੜਦੀਆਂ ਫਿਰਦੀਆਂ ਲੜ ਜਾਂਦੀਆਂ ਇਹ।
ਪਰਿੰਡਾ ਪਰਿੰਡਾ ਲੜ ਜਾਣੀਆਂ, ਇੱਧਰ ਆ ਜਾ ਨੂਰ। ਬੇਬੇ ਦਾ ਇੱਥੇ ਹੀ ਪੈ ਗਈ ਥੱਲੇ ਹੈਂ, ਪੱਲੀ ਵਿਛਾ ਕੇ। ਤੇ ਆਪਾਂ ਇੱਧਰ ਪੈ ਗਏ ਆ ਗਾਇਸ, ਮਜ਼ਾ ਆ ਰਿਹਾ, ਹਵਾ ਚੱਲ ਰਹੀ ਬੜੀ ਘੈਂਟ।
ਥੱਲੇ ਬਹੁਤ ਵਧੀਆ ਠੰਡੀ ਆਣਾ
ਲੈ ਬਾਂਟੇ ਖੇਲਾ ਗਾਇਸ ਇਹਨਾਂ ਨਾਲ ਤੂੰ।
ਤੇ ਠੰਡਾ ਪਿਆ।
ਹਾਂ ਨੂਰੀ, ਤੈਨੂੰ ਨੀਂਦ ਆਂਦੀ ਹੈਂ ਕਿ ਰੋਟੀ ਖਾਣੀ ਆ, ਪਾਣੀ ਪੀਣਾ?
ਨਹੀਂ। ਕਹਿੰਦਾ ਪਾਣੀ ਪੀਣਾ।
ਫੇਰ
ਮੈਂ ਪੀਣਾ।
ਪਾਣੀ ਪੂਣੀ ਤਾਂ ਹੁਣ ਘਰਾਂ ਜਾ ਕੇ ਪੀਓ, ਹੁਣ ਜਿਹਨੇ ਪੀਣਾ ਹੈ ਘਰਾਂ ਜਾਓ, ਪਾਣੀ ਪੀ ਜਾਓ, ਜਾਓ ਹੈਂ, ਧਿਆਨ ਨਾਲ ਜਾਈ, ਮੋਟਰਸਾਈਕਲ ਵਗੈਰਾ ਦੇਖ ਕੇ, ਠੀਕ ਆ, ਧਿਆਨ
ਜਾਵਾਂ ਮੈਂ? ਜਾਵਾਂ? ਠੀਕ ਆ।
ਇੱਧਰ ਨੂੰ ਚੜ੍ਹ ਜਾਓ, ਇੱਧਰ ਨੂੰ ਚੜ੍ਹ ਜਾ ਖੰਭੇ ਤੇ।
ਨਾਲ ਜਾਈ ਜਾ।
ਓਏ ਇੱਧਰ ਨੂੰ ਜਾ।
ਇੱਧਰ ਤੇ ਨਾ ਉਹ ਉੱਥੇ ਤੇ ਚਲੀ ਜਾਈ, ਵਿੱਚ ਨੂੰ ਖੇਤ ਦੇ ਵਿੱਚ ਨੂੰ ਲੰਘ ਜਾ,
ਲੰਘ ਜਾ, ਲੰਘ ਜਾ, ਉੱਥੇ ਚੜ ਜਾ ਉੱਪਰ, ਖਾਲੇ ਖਾਲੇ ਜਾ।
ਸਾਈਡ ਸਾਈਡ ਜਾਈ ਸੜਕ ਦੇ ਨਾਲੇ।
ਮੈਂ ਵੀ ਪਾਣੀ ਪੀ ਕੇ ਆਈ।
ਹਾਂ, ਸਾਈਡ ਸਾਈਡ ਜਾਇਓ।
ਤੇਰੇ ਕਾ
ਰਸਤੇ ਨਾਲ ਲੜਨਾ ਨਹੀਂ।
ਗਾਇਸ ਦੇਖੋ ਦਰਖਤ ਦੀ ਛਾਵਾਂ ਦਾ ਇੰਨਾ ਵਧੀਆ ਸਿਸਟਮ ਆ ਨਾ, ਦੇਖ ਲਓ। ਅਸੀਂ ਉਰੇ ਕੱਦੇ ਬੈਠੇ ਆ, ਸਾਨੂੰ ਮਤਲਬ ਕਿ ਘੰਟੇ ਦੇ ਉੱਪਰ ਹੋ ਗਿਆ ਰੇ ਮੈਨੂੰ ਬੈਠੇ ਨੂੰ। ਤੇ ਠੀਕ ਆ, 1% ਵੀ ਗਰਮੀ ਨਹੀਂ ਆਈ ਹੈਗੀ ਉਸ ਅਕੋਰਡਿੰਗ ਵੀ ਜਿਵੇਂ ਘਰਾਂ ਆਉਂਦੀ ਆ ਨਾ ਗਰਮੀ, ਉੱਦਾਂ ਗਰਮੀ ਨਹੀਂ ਆਈ ਹੈਗੀ। ਠੀਕ ਆ, ਇਨਵਰਟਰ ਤਾਂ ਬਾਕੀ ਡਾਊਨ ਹੋ ਗਿਆ ਤਾ। ਤੇ ਬਾਕੀ ਇੱਕ ਮਨਾਈ ਹੁਣ ਗਏ ਆ, ਹੁਣੀ ਉਹ ਘਰ ਨੂੰ ਗਏ ਆ ਉਹ, ਤੇ ਰੋਟੀ ਖਾਣ ਗਏ ਆ ਉਹ। ਤੇ ਇੱਕ ਮਨੀ ਗਏ ਆ ਰੋਟੀ ਖਾਣ। ਤੇ ਠੀਕ ਆ, ਉਹ ਕਹਿੰਦੇ ਵੀਰੇ ਅਸੀਂ ਰੋਟੀ ਖਾਈਏ। ਪ੍ਰੀਤ ਵੀ ਚਲੀ ਗਿਆ ਰੋਟੀ ਖਾਣ, ਬੇਬੇ ਵੀ ਚਲੀ ਗਈ, ਪਾਪਾ ਵੀ ਚਲੀ ਗਿਆ। ਇਸ ਟਾਈਮ ਮੈਂ ਹੀ ਉਰੇ ਪਿਆ ਏ ਖੇਤਾਂ ਦੇ ਵਿੱਚ ਇਕੱਲਾ ਹੀ। ਠੀਕ ਆ, ਬਾਹਰ ਤਾਂ ਬਾਕੀ ਕੋਈ ਇਸ ਟਾਈਮ ਤਾਂ ਮੈਨੂੰ ਦਿਖ ਨਹੀਂ ਰਿਹਾ ਹੈਗਾ। ਤੇ ਉਸ ਸਾਈਡ ਇੱਕ ਗੱਡੀ ਖੜੀ ਆ, ਉੱਧਰ ਗੁਰਦੁਆਰੇ ਵਾਲੇ ਕੰਮ ਲੱਗੇ ਇਹ ਕਰਨ। ਤੇ ਠੀਕ ਆ, ਬਾਕੀ ਰੇਲ ਗੱਡੀ ਲੰਘ ਰਹੀ ਆ, ਸੁਣ ਆਵਾਜ਼ ਸੁਣ ਰਹੀ ਹੋਣੀ। ਬਾਕੀ ਧੁੱਪਾਂ ਹੁਣ ਇੱਧਰ ਤਾਂ ਥੋੜ੍ਹੀ ਜਿਹੀ ਜਾ ਰਹੀ ਆ। ਤੇ ਠੀਕ ਆ, ਬਾਕੀ ਹੌਲੀ ਹੌਲੀ ਉੱਧਰ ਨੂੰ ਕਰ ਲਾਂਗੇ ਫਿਰ ਆਪਾਂ ਮੰਜਾ, ਇਸ ਸਾਈਡ ਨੂੰ ਕਰ ਲਾਂਗੇ ਮੰਜਾ, ਇੱਥੇ ਨੂੰ ਨਹੀਂ। 3 ਕੁ ਵਜੇ ਤੱਕ ਬੈਠਦੇ ਆ, ਠੀਕ ਆ ਨਾ। ਲਾਈਟ ਆ ਗਈ ਤਾਂ ਠੀਕ ਆ, ਨਹੀਂ ਫਿਰ ਘਰ ਨੂੰ ਚਲੀ ਜਾਵਾਂਗੇ। ਫਿਰ ਰੋਟੀ ਪਾਣੀ ਖਾਂਦੇ ਆ ਉਰੀ ਬੈਠ ਕੇ। ਠੀਕ ਆ, ਰੋਟੀ ਲੈ ਆਉਣੀ ਪ੍ਰੀਤ ਇਹਨਾਂ ਨੇ, ਤੇ ਆਪਾਂ ਰੋਟੀ ਖਾ ਲੂੰਗੇ ਉਰੇ ਬੈਠ ਕੇ ਫਿਰ ਆਰਾਮ ਨਾਲ। ਦੇਖਿਆ ਫਿਰ ਹੈਗਾ ਉਰੇ ਨਜ਼ਾਰਾ, ਉਰੇ ਪੂਰਾ ਮਜ਼ਾ ਰੋਟੀ ਖਾਣ ਦਾ। ਤੇ ਗਾਇਸ ਆਪਣੀ ਰੋਟੀ ਤਾਂ ਆ ਗਈ ਆ, ਤੇ ਕਮਰ ਨੂਰ ਲੈ ਆਏ ਰੋਟੀ।
ਐਲ ਦਿਖਾ ਦੋ। ਐਲ
ਇਹ ਆਪ ਖਾ ਕੇ ਨਹੀਂ ਆਏ ਹੈਗੇ, ਮੇਰੇ ਜੋਗੀ ਰੋਟੀ ਲਿਆਏ ਹੈਂ। ਤੁਸੀਂ ਆਪ ਕਾਹਤੋਂ ਨਹੀਂ ਖਾਧੀ ਫਿਰ ਪੂਰੀ?
ਆਪ
ਬੜੀ ਵਧੀਆ ਪਿੰਡ ਦਾ ਨਾਮ।
ਚੱਲੀਆਂ।
ਅਚਾਰ ਵੀ ਲਿਆਂਦਾ ਬਾਈ ਨਾਲ ਨਿਆਣਿਆਂ ਨੇ, ਅਚਾਰ ਅੰਬ ਦਾ ਅਚਾਰ। ਠੀਕ ਆ, ਮਸਾਲਾ ਪਾ ਲਿਆ ਵਿੱਚ ਤੇ ਪਾਣੀ ਡੋਲੂ ਵਿੱਚ ਲਿਆਂਦਾ, ਦੇਖ ਲਓ। ਪੂਰਾ ਐਨ ਕੰਮ ਕਰਕੇ ਆਏ ਆ।
1 hour later.
ਧੁੱਪਾਂ ਹੋਣ ਲੱਗ ਗਈ ਹੁਣ, ਤਾਂ ਲੈ ਕੇ ਚੱਲਿਆ ਤੁਹਾਨੂੰ ਘਰ ਨੂੰ। ਉੱਥੇ ਜ਼ਿਆਦਾ ਧੁੱਪਾਂ ਹੋਣ ਲੱਗ ਗਈ।
ਜ਼ਿਆਦਾ ਧੁੱਪਾਂ ਹਨਾ ਸਾਰਾ।
ਹਾਂ,
ਟਾਈਮ ਕਿੰਨਾ ਹੋ ਗਿਆ?
ਟਾਈਮ ਤਾਂ 2:30 ਵੱਜ ਗਏ। ਤੇ ਗਾਇਸ ਆਪਾਂ ਚੱਲੇ ਹਾਂ ਘਰ ਨੂੰ, ਧੁੱਪਾਂ ਕਾਫੀ ਜ਼ਿਆਦਾ ਹੋਣ ਲੱਗ ਗਈ ਉੱਥੇ। ਤੇ ਇਹ ਵੀ ਸ਼ਰਾਰਤਾਂ ਵੀ ਲੱਗੇ ਹੋਏ ਤੇ ਕਰਨ
ਮੈਂ ਪਹਿਲੀ ਵਾਰੀ ਇੰਨਾ ਟਾਈਮ ਰਿਹਾ ਹੈ।
ਖੇਤਾਂ ਵਿੱਚ। ਤੇ ਠੀਕ ਆ, ਤੇ ਬਾਕੀ ਚੱਲਦੇ ਆ, ਮੋਬਾਈਲ ਵੀ ਡਾਊਨ ਹੋਣੇ ਵਾਲੀ ਆ, 20% ਰਹਿ ਗਿਆ ਬਸ, ਬੰਦ ਆ ਬਸ ਮੋਬਾਈਲ।